ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਕਮੇਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ 'ਚ ਹੋਇਆ ਇਜ਼ਾਫਾ। 328 ਪਾਵਨ ਸਰੂਪਾਂ ਨੂੰ ਲੈ ਕੇ ਸਤਿੰਦਰ ਕੋਹਲੀ ਦੀ ਹੋਈ ਗ੍ਰਿਫਤਾਰੀ। ਪੰਜਾਬ ਸਰਕਾਰ ਨੇ ਕੀਤੀ ਵੱਡੀ ਕਾਰਵਾਈ। ਮੁਕੰਮਲ ਡਿਟੇਲ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਕਿਉਂਕਿ ਕੱਚਾ ਚਿੱਠਾ ਖੁੱਲਣ ਦੀ ਤਿਆਰੀ ਦੇ ਵਿੱਚ ਹੈ। ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਹੋਈ ਹੈ। 328 ਪਾਵਨ ਸਰੂਪਾਂ ਨੂੰ ਲੈ ਕੇ ਇੱਕ ਵੱਡੀ ਕਾਰਵਾਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ। ਹੁਣ ਇਸ ਦੇ ਵਿੱਚ ਕਈ ਕਿਆਸਾਈਆਂ ਲਗਾਈਆਂ ਜਾ ਰਹੀਆਂ ਵੀ ਜਿਵੇਂ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਸੀ, ਇੱਕ ਡੀਏ ਦਾ ਪਰਚਾ ਬਿਕਰਮ ਸਿੰਘ ਮਜੀਠੀਆ ਤੇ ਦਰਜ ਕੀਤਾ ਗਿਆ ਸੀ, ਕੀ ਉਸੇ ਤਰਜ਼ ਦੇ ਉੱਪਰ ਸੁਖਬੀਰ ਸਿੰਘ ਬਾਦਲ ਦੀ ਵੀ ਘੇਰਾਬੰਦੀ ਕੀਤੀ ਜਾ ਰਹੀ ਹੈ? ਲਗਾਤਾਰ ਸਿਆਸੀ ਮਾਹਰਾਂ ਵੱਲੋਂ, ਸਿਆਸੀ ਪੰਡਤਾਂ ਵੱਲੋਂ ਆਪੋ ਆਪਣੀਆਂ ਕਿਆਸਾਈਆਂ ਲਗਾਈਆਂ ਜਾ ਰਹੀਆਂ ਨੇ। ਐਸਜੀਪੀਸੀ ਦੇ ਉੱਪਰ ਵੀ ਸਵਾਲ ਖੜੇ ਕੀਤੇ ਗਏ ਨੇ। ਲਗਾਤਾਰ 328 ਪਾਵਨ ਸਰੂਪ ਕਿਸ ਤਰੀਕੇ ਦੇ ਨਾਲ ਗੁੰਮਸ਼ੁਦਾ ਹੋ ਜਾਂਦੇ ਨੇ, ਕੀ ਉਹ ਉਹਨਾਂ ਦੀ ਲਿਖਾਈ ਛਪਾਈ ਜਾਂ ਕਿਸ ਤਰੀਕੇ ਦੇ ਨਾਲ ਉਹ ਵੇਚ ਦਿੱਤੇ ਗਏ, ਇਸ ਨੂੰ ਲੈ ਕੇ ਹੁਣ ਵੱਡੇ ਖੁਲਾਸੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਤੇ ਸਭ ਤੋਂ ਇੰਪੋਰਟੈਂਟ ਕੜੀ ਇਹ ਹੈ, ਕਿਉਂਕਿ ਇਹਦਾ ਇੱਕ ਪੋਲੀਟੀਕਲ ਪੁਆਇੰਟ ਆਫ View ਵੀ ਦੇਖਣ ਨੂੰ ਮਿਲ ਰਿਹਾ ਵੀ ਜਿਹੜੀ ਇਹ ਘੇਰਾਬੰਦੀ ਕੀਤੀ ਜਾ ਰਹੀ ਹੈ ਕਿ ਵਾਕਈ 328 ਪਾਵਨ ਸਰੂਪਾਂ ਦੇ ਮਸਲੇ ਦੇ ਤਹਿਤ ਸੁਖਬੀਰ ਸਿੰਘ ਬਾਦਲ ਨੂੰ ਘੇਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਲਗਾਤਾਰ ਇਸ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇੱਕ ਡੀਏ ਦਾ ਪਰਚਾ ਜਿਹੜਾ ਉਹ ਪਾਇਆ ਜਾਂਦਾ ਆਮਦਨ ਤੋਂ ਵੱਧ ਜਾਇਦਾਦ ਦਾ, ਤੇ ਉਸ ਤੋਂ ਬਾਅਦ ਹੁਣ ਜਿਹੜਾ ਸਤਿੰਦਰ ਕੋਹਲੀ ਗ੍ਰਿਫਤਾਰ ਕੀਤਾ ਉਹ ਇੱਕ ਆਡੀਟਰ ਹੈ ਜਿਹੜਾ ਕਿ ਐਸਜੀਪੀਸੀ ਦਾ ਕੰਮ ਵੀ ਦੇਖਦਾ ਸੀ, ਕਰੋੜਾਂ ਰੁਪਈਆ ਤਨਖਾਹ ਲੈ ਰਿਹਾ ਸੀ ਤੇ ਨਾਲੋਂ ਨਾਲ ਸੁਖਬੀਰ ਸਿੰਘ ਬਾਦਲ ਦਾ ਕੰਮ ਵੀ ਦੇਖਦਾ ਸੀ। ਸੁਖਬੀਰ ਸਿੰਘ ਬਾਦਲ ਦੇ ਵਿੱਚ ਕਿੰਨੇ ਖਾਤਿਆਂ ਦੇ ਵਿੱਚ ਕਿੱਥੋਂ ਕਮਾਈ ਹੋ ਰਹੀ ਹੈ, ਇਹ ਸਾਰਾ ਕੱਚਾ ਚਿੱਠਾ ਖੁੱਲਣ ਦੀ ਤਿਆਰੀ ਦੇ ਵਿੱਚ ਹੈ। ਹਾਲਾਂਕਿ ਬਾਦਲ ਸਾਹਿਬ ਅਕਸਰ ਇਹ ਬੋਲਦੇ ਨੇ ਵੀ ਨਾ ਤਾਂ ਮੈਂ ਕੋਈ ਇਲੀਗਲ ਕੰਮ ਕੀਤਾ ਤੇ ਨਾ ਮੈਂ ਕੋਈ ਇਲੀਗਲ ਕੰਮ ਕਰਨਾ, ਮੇਰੀ ਕਮਾਈ ਇੱਕ ਨੰਬਰ ਦੀ ਹੈ, ਜੋ ਚੀਜ਼ ਮੇਰੀ ਹੈ ਉਹ ਮੇਰੀ ਹੈ, ਮੈਂ ਡੰਕੇ ਦੀ ਚੋਟ ਤੇ ਇਹ ਚੀਜ਼ ਕਹਿਣਾ। ਪਰ ਹਾਲਾਂਕਿ ਕਿਤੇ ਨਾ ਕਿਤੇ ਚੋਰ ਮੋਰੀਆਂ ਰਹਿ ਜਾਂਦੀਆਂ ਨੇ। ਕੀ ਪੰਜਾਬ ਸਰਕਾਰ ਹੁਣ ਇਹਨਾਂ ਚੋਰ ਮੋਰੀਆਂ ਲੱਭਣ ਦੀ ਫਰਾਕ ਦੇ ਵਿੱਚ ਹੈ? ਕੀ ਇਹ ਸਿੱਧੇ ਤੌਰ ਤੇ ਅਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਘੇਰਨ ਦੀ ਤਿਆਰੀ ਕੀਤੀ ਜਾ ਰਹੀ ਹੈ? ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਸੀ ਵੀ ਜਿਹੜਾ ਇਹ 328 ਪਾਵਨ ਸਰੂਪ ਨੇ, ਐਸਜੀਪੀਸੀ ਵੱਲੋਂ ਪੰਜਾਬ ਸਰਕਾਰ ਦੀ ਨਿਖੇਧੀ ਕੀਤੀ ਜਾ ਰਹੀ ਹੈ। ਲਗਾਤਾਰ ਕਿਹਾ ਜਾ ਰਿਹਾ ਵੀ ਧਾਰਮਿਕ ਮਸਲਿਆਂ ਦੇ ਵਿੱਚ ਪੰਜਾਬ ਸਰਕਾਰ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਪਰ ਦੂਜੇ ਪਾਸੇ ਜਿਹੜਾ ਹੁਣ ਕੋਹਲੀ ਫੜਿਆ, ਸਤਿੰਦਰ ਕੋਹਲੀ, ਉਹਦੇ ਕੋਲ ਸੁਖਬੀਰ ਸਿੰਘ ਬਾਦਲ ਦੀ ਵੀ ਕੁੰਡਲੀ ਹੈ। ਹੋਰ ਵੱਖ-ਵੱਖ ਤਰੀਕਿਆਂ ਦੇ ਨਾਲ ਐਸਜੀਪੀਸੀ ਦੇ ਵਿੱਚ ਕੀ ਕੁਝ ਚੱਲਿਆ, ਕਿਉਂਕਿ ਕਰੋੜਾਂ ਰੁਪਈਆ ਜੇ ਤੁਸੀਂ ਕਿ ਆਡੀਟਰ ਨੂੰ ਦੇ ਰਹੇ ਹੋ, ਚਾਰਟਰਡ ਅਕਾਊਂਟੈਂਟ ਨੂੰ ਦੇ ਰਹੇ ਹੋ, ਤਾਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਹਰਜਿੰਦਰ ਸਿੰਘ ਧਾਮੀ ਹੋਣਾਂ ਦਾ ਉਹ ਮੈਂ ਬਿਆਨ ਵੀ ਕੋਟ ਕਰੂੰਗਾ, ਜਿਸ ਦੇ ਵਿੱਚ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਸਮਰਾਲਾ ਦੇ ਵਿੱਚ। ਉਹ ਕਹਿੰਦੇ 20 ਘਪਲੇ ਹੁੰਦੇ ਨੇ ਐਸਜੀਪੀਸੀ ਦੇ ਵਿੱਚ। ਹਾਲਾਂਕਿ ਜਦੋਂ ਆਪਣੇ ਮੂੰਹੋਂ ਇੰਨੇ ਘਪਲਿਆਂ ਦੀ ਜਿਹੜਾ ਉਹ ਕਬੂਲ ਰਹੇ ਨੇ, ਤਾਂ ਕੀ ਐਕਚੁਅਲ ਦੇ ਵਿੱਚ ਐਸਜੀਪੀਸੀ ਇੰਨੀ ਗੰਧਲੀ ਹੋ ਚੁੱਕੀ ਹੈ? ਤੇ ਦੂਜੇ ਪਾਸੇ ਇੱਕ ਪੋਲੀਟੀਕਲ ਨੈਰੇਟਿਵ ਦੀ ਵੀ ਗੱਲ ਕੀਤੀ ਜਾ ਰਹੀ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਇਹ ਪੂਰਾ ਐਕਸ਼ਨ ਕੀਤਾ ਗਿਆ, ਇਹ ਸਿੱਧੇ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਘੇਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਇਸ ਪੂਰੇ ਮਸਲੇ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਐਸੋਸੀਏਟ ਐਡੀਟਰ ਮਦਨਦੀਪ ਸਿੰਘ ਜੀ ਸਾਡੇ ਨਾਲ ਜੁੜ ਗਏ ਨੇ। ਗੱਲਬਾਤ ਕਰਾਂਗੇ ਵੀ ਇਸ ਗ੍ਰਿਫਤਾਰੀ ਨੂੰ ਤੇ ਜੋ ਇੱਕ ਪੋਲੀਟੀਕਲ ਸਿਨੈਰੀਓ ਇਸ ਸਮੇਂ ਪੰਜਾਬ ਦੇ ਵਿੱਚ ਚੱਲ ਰਿਹਾ, ਉਹਨੂੰ ਪੰਜਾਬ ਦੇ ਲੋਕਾਂ ਨੂੰ ਕਿਵੇਂ ਲੈਣਾ ਚਾਹੀਦਾ। ਸਰ, ਸਵਾਗਤ ਹੈ ਜੀ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਬਹੁਤ ਸ਼ੁਕਰੀਆ ਚਰਨ ਕਮਲ ਸਿੰਘ ਜੀ।
ਸਰ, ਮੈਂ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰੂੰਗਾ ਵੀ ਜੋ ਇੱਕ ਵੱਡਾ ਐਕਸ਼ਨ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਤੇ 328 ਪਾਵਨ ਸਰੂਪਾਂ ਦਾ ਮਸਲਾ ਬਹੁਤ ਲੰਮੇ ਸਮੇਂ ਤੋਂ ਇਹ ਵਿਚਾਰ ਅਧੀਨ ਚੱਲ ਰਿਹਾ ਸੀ। ਵੱਡਾ ਲੰਮੇ ਸਮੇਂ ਤੋਂ ਧਰਨਾ ਲਗਾਇਆ ਹੋਇਆ ਸੀ ਭਾਈ ਬਲਦੇਵ ਸਿੰਘ ਵਡਾਲਾ ਦੀ ਅਗਵਾਈ ਦੇ ਵਿੱਚ। ਸੋ ਇਸ ਨੂੰ ਲੈ ਕੇ ਹੁਣ ਕਾਰਵਾਈ ਕੀਤੀ ਗਈ ਹੈ। ਇੱਕ ਸਿੱਟ ਦਾ ਗਠਨ ਹੁੰਦਾ ਹੈ, ਪਰਚੇ ਦਰਜ ਹੁੰਦੇ ਨੇ, 16 ਬੰਦੇ ਨਾਮਜ਼ਦ ਹੁੰਦੇ ਨੇ ਤੇ ਇੱਕ ਆਡੀਟਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਹੜਾ ਕਿ ਐਸਜੀਪੀਸੀ ਦਾ ਤੇ ਸੁਖਬੀਰ ਸਿੰਘ ਬਾਦਲ ਦਾ ਸੀਏ ਸੀ। ਸੋ ਇਸ ਨੂੰ ਲੈ ਕੇ ਵੱਖ-ਵੱਖ ਤਰੀਕੇ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਵੀ ਇਹ ਹੁਣ ਮਜੀਠੀਆ ਦੀ ਤਰਜ਼ ਦੇ ਤਹਿਤ ਹੀ, ਜਿਵੇਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ, ਉਸੇ ਤਰਜ਼ ਦੇ ਉੱਪਰ ਸੁਖਬੀਰ ਬਾਦਲ ਨੂੰ ਵੀ ਕਾਬੂ ਕੀਤਾ ਜਾ ਸਕਦਾ ਜੀ।
ਦੇਖੋ, ਗੱਲ ਇਹ ਆ ਕਿ ਜਦੋਂ ਚੋਣਾਂ ਨੇੜੇ ਆਉਂਦੀਆਂ ਨੇ, ਆਪਾਂ ਦੇਖਦੇ ਹਾਂ ਖਾਸ ਕਰਕੇ ਵਿਧਾਨ ਸਭਾ ਦੀਆਂ, ਉਸ ਤੋਂ ਪਹਿਲਾਂ ਪੰਜਾਬ 'ਚ ਬਹੁਤ ਵੱਡੀ ਪੱਧਰ ਤੇ ਇਸ ਤਰ੍ਹਾਂ ਦੀ ਹਿਲਜੁਲ ਦੇਖਣ ਨੂੰ ਆਪਾਂ ਦੇਖਦੇ ਹਾਂ ਹਮੇਸ਼ਾ ਹੀ। ਖਾਸ ਕਰਕੇ ਜਿਹੜੇ ਧਾਰਮਿਕ ਮਾਮਲੇ ਨੇ, ਇਹ ਕਿਤੇ ਨਾ ਕਿਤੇ ਪੰਜਾਬ ਦੀਆਂ ਜਿਹੜੀਆਂ ਵਿਧਾਨ ਸਭਾ ਦੀ ਚੋਣਾਂ ਆ, ਉਹਨੂੰ ਪ੍ਰਭਾਵਿਤ ਕਰਦੇ ਹੀ ਕਰਦੇ ਆ। ਚਾਹੇ ਉਹ ਕਿਸੇ ਵੀ ਰੂਪ ਵਿੱਚ ਇਹ ਮਾਮਲੇ ਉੱਭਰਦੇ ਉੱਭਰਦੇ ਆ, ਅਸੀਂ ਹਰੇਕ ਵਾਰ ਵੇਖਦੇ ਆ। ਜਿਵੇਂ ਪਿਛਲੀ ਵਾਰ ਅਸੀਂ ਦੇਖਿਆ ਕਿ ਬੇਅਦਬੀਆਂ ਦਾ ਮਾਮਲਾ ਜਿਹੜਾ ਸੀ, ਉਹ ਬੜਾ ਵੱਡੇ ਪੱਧਰ ਤੇ ਉੱਭਰਿਆ ਔਰ ਉਹਦੇ ਵਿੱਚ ਜਿਵੇਂ ਧਰਨੇ, ਜਿਵੇਂ ਆ ਮੰਡ ਸਾਹਿਬ, ਦਾਦੂਵਾਲ ਹੋਣੀ ਤਾਂ ਅੱਜ ਕੱਲ੍ਹ ਬੀਜੇਪੀ ਦੇ ਸਮਰਥਕ ਨੇ। ਇਹਨਾਂ ਨੇ ਕਿਵੇਂ ਉੱਥੇ ਧਰਨੇ ਮਾਰੇ ਤੇ ਕਿਵੇਂ ਮਤਲਬ ਇੱਕ ਇੱਕ ਵਾਰ ਇਉਂ ਲੱਗਦਾ ਸੀ ਜਿਵੇਂ ਇਨਸਾਫ ਦਵਾ ਕੇ ਛੱਡਣਗੇ ਇਹ। ਲੇਕਿਨ ਇਹ ਬੜੀ ਬਦਕਿਸਮਤੀ ਹੈ ਪੰਜਾਬ ਦੀ ਕਿ ਇਹ ਸਾਰਾ ਕੁਝ ਸਿਆਸੀ ਪ੍ਰਭਾਵ ਹੇਠ ਸਾਰਾ ਕੁਝ ਵਾਪਰਦਾ ਹੈ। ਔਰ ਇੱਥੋਂ ਤੱਕ ਲੱਗਣ ਲੱਗ ਗਿਆ ਹੈ ਵੀ ਜਿਹੜੀਆਂ ਬੇਅਦਬੀਆਂ ਪੰਜਾਬ 'ਚ ਹੁੰਦੀਆਂ, ਇਹਦੇ ਪਿੱਛੇ ਵੀ ਬਹੁਤ ਵੱਡੀ ਪੱਧਰ ਤੇ ਕੋਈ ਗੁੱਝੀ ਰਾਜਨੀਤਿਕ ਕਾਰਨ ਹੈਗੇ ਆ। ਇਸ ਤਰ੍ਹਾਂ ਦਾ ਪ੍ਰਭਾਵ ਹੌਲੀ ਹੌਲੀ ਕਰਕੇ ਇਹਨਾਂ ਮਾਮਲਿਆਂ ਦਾ ਪੈਣ ਲੱਗ ਗਿਆ ਹੈ। ਔਰ ਇਹ ਪੰਜਾਬ ਦੀ ਸਭ ਤੋਂ ਵੱਡੀ ਬਦਕਿਸਮਤੀ ਆ ਔਰ ਇਹਨੇ ਕਦੇ ਵੀ ਪੰਜਾਬ ਦਾ ਕੁਝ ਸੰਵਾਰਿਆ ਨਹੀਂ ਹੈ। ਨਾ ਤਾਂ ਬੇਅਦਬੀਆਂ 'ਚ ਇਨਸਾਫ ਮਿਲਿਆ, ਉਲਟਾ ਸਗੋਂ ਪੰਜਾਬ ਜਿਹੜਾ ਹੈ ਉਹ ਡਿਸਟਰਬ ਹੋਇਆ ਹੈ, ਪੰਜਾਬ ਦੀ ਜਵਾਨੀ ਗੁੰਮਰਾਹ ਹੋਈ ਹੈ ਔਰ ਪੰਜਾਬ ਦੀ ਜਵਾਨੀ ਦਾ ਹਮੇਸ਼ਾ ਘਾਣ ਹੋਇਆ ਹੈ।
ਔਰ ਇਹਦੇ ਵਿੱਚ ਬੜੇ ਅਫਸੋਸ ਦੀ ਗੱਲ ਆ ਕਿ ਕਿਸੇ ਨੇ ਵੀ ਅੱਜ ਤੱਕ ਕੋਈ ਜ਼ਿੰਮੇਵਾਰੀ ਤੋਂ ਕੰਮ ਨਹੀਂ ਲਿਆ, ਨਾ ਕਿਸੇ ਸਰਕਾਰ ਨੇ, ਨਾ ਕਿਸੇ ਪੰਥਕ ਲੀਡਰ ਨੇ ਤੇ ਨਾ ਕਿਸੇ ਹੋਰ ਜਿਹੜਾ ਇੱਥੋਂ ਦਾ ਕੋਈ ਬਹੁਤ ਵੱਡਾ ਕੋਈ ਸੋਸ਼ਲ ਵਰਕਰ ਹੋਵੇ, ਜਿਹਦੀ ਕੋਈ ਇੱਜ਼ਤ ਮਾਣ ਹੋਵੇ, ਵੀ ਉਹਦੀ ਇੱਥੇ ਕਿਤੇ ਸੁਣਵਾਈ ਹੋਈ ਹੈ ਤੋ ਇਹ ਮਾਮਲੇ ਜਿਹੜੇ ਨਜਿੱਠੇ ਗਏ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਜਿਵੇਂ ਭੀੜ ਤੰਤਰ ਨਹੀਂ ਹੁੰਦਾ, ਜਿਵੇਂ ਲਾਲਾ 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 ਕਰਾ ਕੇ ਜਿਹੜਾ ਹੈਗਾ ਉਹਦੇ ਵਿੱਚ ਜੇ ਕਿਤੇ ਇਦਾਂ ਦੀ ਗੱਲ ਵਾਪਰਦੀ ਹੈ, ਮਾਰ ਦੋ, ਚੱਕ ਲੋ, ਮਤਲਬ ਮਾਰਤੇ ਜਾਂਦੇ ਆ ਤਾਂ ਕਿ ਮੂਲ ਹੀ ਖਤਮ ਕਰਤਾ ਜਾਏ, ਪਤਾ ਹੀ ਨਾ ਲੱਗੇ ਵੀ ਬੰਦਾ ਆਇਆ ਕਿੱਥੋਂ ਆ, ਭੇਜਿਆ ਕਿਹਨੇ ਆ, ਹੋਇਆ ਕੀ ਆ।
ਜੀ।
ਉਹਨਾਂ ਨੂੰ ਮਾਰਤਾ ਜਾਂਦਾ ਬੰਦਿਆਂ ਨੂੰ, ਠੀਕ ਆ। ਤੇ ਜਾਂ ਫਿਰ ਮਤਲਬ ਹੈ ਕਿ ਜਿਵੇਂ ਜੋ ਕੁਝ ਵਾਪਰ ਰਿਹਾ ਪੰਜਾਬ ਦੇ ਵਿੱਚ ਅਸੀਂ ਦੇਖ ਰਹੇ ਹਾਂ। ਤੁਹਾਨੂੰ ਯਾਦ ਹੋਣਾ ਪਿਛਲੀ ਇਲੈਕਸ਼ਨ ਵੇਲੇ ਜਦੋਂ ਅੰਮ੍ਰਿਤਸਰ ਸਾਹਿਬ ਤੱਕ ਵੀ ਜਾ ਕੇ ਦਰਬਾਰ ਸਾਹਿਬ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਠੀਕ ਹੈ, ਉਸ ਬੰਦੇ ਨੂੰ ਉੱਥੇ ਹੀ ਮਾਰਤਾ ਗਿਆ।
ਕੀਤੀ ਗਈ ਸੀ ਜੀ,
ਫਿਰ ਹੋਰ ਵੱਖ-ਵੱਖ ਥਾਵਾਂ ਤੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲੀਆਂ ਹੁਣ ਇਹ ਚੋਣਾਂ ਦੇ ਦਿਨਾਂ ਦੇ ਵਿੱਚ ਜਿਹੜੇ ਧਾਰਮਿਕ ਮੁੱਦੇ ਨੇ, ਇਹ ਕਿਵੇਂ ਉਛਲਦੇ ਨੇ, ਕਿਉਂ ਉਛਲਦੇ ਨੇ, ਇਹਦੇ ਤੇ ਕੀ ਸਾਨੂੰ ਖੁੱਲ੍ਹਦਿਲੀ ਨਾਲ ਵਿਚਾਰ ਨਹੀਂ ਕਰਨੀ ਬਣਦੀ?
ਜੀ। ਬਿਲਕੁਲ।
ਕਿਉਂਕਿ ਜਿਹੜੀ ਰਾਜਨੀਤੀ ਹੈ, ਰਾਜਨੀਤੀ ਮੌਕਾ ਪ੍ਰਸਤ ਰਾਜਨੀਤੀ ਜਿਹੜੀ ਅਸੀਂ ਦੇਖ ਰਹੇ ਹਾਂ ਪੂਰੇ ਭਾਰਤ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ, ਕਿ ਇਹਦੇ ਵਿੱਚ ਆਮ ਜਨਤਾ ਨੂੰ ਅੱਖਾਂ ਖੋਲ ਕੇ ਨਹੀਂ ਚੱਲਣਾ ਚਾਹੀਦਾ, ਦਿਮਾਗ ਖੋਲ ਕੇ ਨਹੀਂ ਚੱਲਣਾ ਚਾਹੀਦਾ ਕਿ ਹੋ ਕੀ ਰਿਹਾ ਆ। ਦੇਖੋ, ਅਸੀਂ ਕਹਿੰਦੇ ਆ ਵੀ ਠੀਕ ਆ, 328 ਪਾਵਨ ਸਰੂਪਾਂ ਦਾ ਮਾਮਲਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਉਹਦੇ ਵਿੱਚ ਕੀ ਹੋਇਆ ਕੀ ਨਹੀਂ ਹੋਇਆ ਇਹ ਸ਼੍ਰੋਮਣੀ ਕਮੇਟੀ ਨੂੰ ਪਤਾ ਹੋਣਾ ਚਾਹੀਦਾ ਆ, ਇਹਦੇ 'ਚ ਕੋਈ ਸ਼ੱਕ ਨਹੀਂ ਜਦੋਂ ਇਹ ਸਤਿੰਦਰ ਸਿੰਘ ਕੋਹਲੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦੋਂ ਸੀਏ ਲਾਇਆ ਗਿਆ ਸੀ, ਉਦੋਂ ਤੁਹਾਨੂੰ ਯਾਦ ਹੋਣਾ ਕਿ ਬਹੁਤ ਰੌਲਾ ਪਿਆ ਸੀ ਕਰੋੜ ਰੁਪਏ ਦੀ ਤਨਖਾਹ ਨਿਸ਼ਚਿਤ ਹੋਈ ਸੀ ਉਦੋਂ, ਖਬਰਾਂ ਲੱਗੀਆਂ, ਵਾਦ ਵਿਵਾਦ ਬੜਾ ਛਿੜਿਆ ਔਰ ਇਹ ਕਿਹਾ ਗਿਆ ਕਿ ਦੇਖੋ ਤਨਖਾਹ ਲਊਗਾ ਸ਼੍ਰੋਮਣੀ ਕਮੇਟੀ ਤੋਂ ਤੇ ਕੰਮ ਸੁਖਬੀਰ ਸਿੰਘ ਬਾਦਲ ਦਾ ਕਰੂਗਾ।
ਜੀ। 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 ਬਿਲਕੁਲ।
ਇਸ ਤਰ੍ਹਾਂ ਦਾ ਰੌਲਾ ਕਾਫੀ ਪੈਂਦਾ ਰਿਹਾ ਇਹ। ਚਲੋ ਖੈਰ, ਨਿਯੁਕਤੀ ਹੋ ਗਈ ਉਹਦੀ। ਨਿਯੁਕਤੀ ਹੋਣ ਤੋਂ ਬਾਅਦ ਉਹ ਸ਼੍ਰੋਮਣੀ ਕਮੇਟੀ ਦਾ ਕੰਮ ਵੀ ਦੇਖਦਾ ਰਿਹਾ ਤੇ ਸੁਖਬੀਰ ਸਿੰਘ ਬਾਦਲ ਦਾ ਕੰਮ ਵੀ ਦੇਖਦਾ ਰਿਹਾ, ਪੀਟੀਸੀ ਦਾ ਕੰਮ ਵੀ ਦੇਖਦਾ ਰਿਹਾ, ਸਭ ਕੁਝ ਕਰਦਾ ਰਿਹਾ ਉਹ। ਜਿੰਨੇ ਵੀ ਕਾਰੋਬਾਰ ਯਾਨੀ ਸੁਖਬੀਰ ਸਿੰਘ ਬਾਦਲ ਦੇ ਸੀ, ਇਹ ਕਿਹਾ ਜਾਂਦਾ ਰਿਹਾ ਕਿ ਕੋਹਲੀ ਸਾਹਿਬ ਦੇਖਦੇ ਨੇ ਜੀ। ਹੁਣ ਜਿਹੜੀ ਗ੍ਰਿਫਤਾਰੀ ਹੋਈ ਹੈ ਕੀ ਇਹ ਸਿਰਫ ਇਹਦੀ ਜਿਹੜੀ ਇਹਦੀ ਜਾਂਚ ਆ ਉਹ ਸੀਮਤ ਰਹੇਗੀ 328 ਪਾਵਨ ਸਰੂਪਾਂ ਤੱਕ ਸੀਮਤ ਰਹੇਗੀ ਜਾਂ ਇਸ ਤੋਂ ਅੱਗੇ ਵਧੇਗੀ?
ਜੀ, ਜੀ।
ਸਵਾਲ ਇਹ ਹੈ ਨਾ, ਕਿਉਂਕਿ ਗੱਲ ਇਹ ਹੈ ਨਾ ਵੀ ਇਹਦਾ ਹੁਣ ਅੱਗੇ ਜਾ ਕੇ ਕੀ ਪ੍ਰਭਾਵ ਪੈਣਾ ਚੋਣਾਂ ਤੇ ਕੀ ਨਹੀਂ ਪੈਣਾ, ਇਹ ਤਾਂ ਬਾਅਦ ਦੀਆਂ ਗੱਲਾਂ ਆ।
ਬਿਲਕੁਲ,
ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਚੋਣਾਂ ਪ੍ਰਭਾਵਿਤ ਹੋਣਗੀਆਂ, ਪੰਥਕ ਰਾਜਨੀਤੀ ਪ੍ਰਭਾਵਿਤ ਹੋਊਗੀ, ਕਿਉਂਕਿ ਜਿਸ ਤਰ੍ਹਾਂ ਦੇ ਪੰਥਕ ਰਾਜਨੀਤੀ ਦੇ ਇਸ ਵੇਲੇ ਹਾਲਾਤ ਨੇ, ਜਿਸ ਤਰ੍ਹਾਂ ਪੰਥਕ ਰਾਜਨੀਤੀ ਖੇਰੂ ਖੇਰੂ ਹੋਈ ਪਈ ਸੀ, ਇਹਦੇ ਵਿੱਚ ਇੱਕ ਸੰਭਾਵਨਾ ਉੱਠੀ ਸੀ ਤਰਨਤਾਰਨ ਚੋਣ ਤੋਂ ਬਾਅਦ ਔਰ ਫਿਰ ਜਿਹੜੀਆਂ ਜ਼ਿਲ੍ਹਾ ਸਮਿਤੀ ਤੇ ਬਲਾਕ ਸੰਮਤੀ ਦੇ ਚੋਣਾਂ ਹੋਈਆਂ ਹੈ, ਇਸ ਤੋਂ ਬਾਅਦ ਇੱਕ ਸੰਭਾਵਨਾ ਉੱਠੀ ਸੀ ਕਿ ਇਹ ਪੰਥਕ ਰਾਜਨੀਤੀ ਵਿੱਚ ਏਕਤਾ ਹੋ ਸਕਦੀ ਹੈ। ਪੰਥਕ ਰਾਜਨੀਤੀ ਮੇਨ ਸਟ੍ਰੀਮ ਤੋਂ ਅਕਾਲੀ ਦਲ ਬਾਦਲ ਸੀ, ਉਹਦੇ ਨਾਲੋਂ ਵੱਖਰੀ ਹੋਈ ਜਿਹੜੀ ਪੁਨਰ ਸੁਰਜੀਤ ਅਕਾਲੀ ਦਲ ਆ।
ਹਾਂਜੀ,
ਹੁਣ ਉਹ ਜਿਹੜੇ ਬੰਦੇ ਗਏ ਸੀ ਉਹਨਾਂ ਦੀ ਗੱਲ ਨਹੀਂ ਬਣ ਰਹੀ, ਨਾ ਤਰਨਤਾਰਨ 'ਚ ਬਣੀ ਹੈ, ਨਾ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਵਿੱਚ ਇੰਡੀਵਿਜੂਅਲੀ ਬਣੀ ਹੈ ਇੱਕ ਦੋ ਲੀਡਰਾਂ ਦੀ ਆਪਸੀ ਅਯਾਲੀ ਦੀ ਜਾਂ ਚੰਦੂ ਮਾਜਰੇ ਉਹਨਾਂ ਦੀ, ਲੇਕਿਨ ਸਮੁੱਚੇ ਰੂਪ 'ਚ ਪ੍ਰਭਾਵ ਕੋਈ ਗਿਆ ਨਹੀਂ ਉਹਨਾਂ ਦਾ।
ਬਣੀ
ਤੋਂ ਇੱਕ ਆਵਾਜ਼ ਉੱਠੀ ਸੀ ਕਿ ਕਿਉਂ ਨਾ ਮਤਲਬ ਕਿ ਏਕਤਾ ਕੀਤੀ ਜਾਏ, ਵੀ ਸਾਡਾ ਏਕਤਾ ਬਿਨਾਂ ਨਹੀਂ ਸਰਨਾ, ਇੱਕ ਆਵਾਜ਼ ਉੱਠੀ ਸੀ ਹੁਣ ਜੇ ਅਕਾਲੀ ਦਲ ਦੀ ਏਕਤਾ ਹੁੰਦੀ ਹੈ ਤਾਂ ਫਿਰ ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਜੋ ਸਿਨੈਰੀਓ ਨਜ਼ਰ ਆ ਰਿਹਾ ਸੀ, ਉਹ ਸਿਨੈਰੀਓ ਉਲਟ ਪੁਲਟ ਵੀ ਹੋ ਸਕਦਾ ਸੀ, ਸਿਆਸੀ ਸਿਨੈਰੀਓ 27 'ਚ।
ਜੀ।
ਹੁਣ ਇੱਕ ਤਾਂ ਇਹਨਾਂ ਨੂੰ ਇਕੱਠੇ ਨਾ ਹੋਣ ਦੇਣਾ ਵੀ ਵਿਰੋਧੀ ਧਿਰਾਂ ਦਾ ਆਪਣੀ ਇੱਕ ਜ਼ਿੰਮੇਵਾਰੀ ਬਣਦੀ, ਕਿਉਂਕਿ ਉਹ ਵੀ ਸਿਆਸਤ ਕਰ ਰਹੇ ਨੇ।
ਬਿਲਕੁਲ ਬਿਲਕੁਲ।
ਉਹ ਤਾਂ ਇਹੀ ਚਾਹਣਗੇ ਕਿ ਇਕੱਠੇ ਨਾ ਹੋਣ, ਠੀਕ ਹੈ ਨਾ।
ਇਕੱਠੇ ਨਾ ਹੋਣ, ਹਾਂਜੀ,
ਔਰ ਦੂਜਾ ਜਿਹੜਾ ਹੈਗਾ ਉਹਦੇ ਵਿੱਚ ਇਹ ਹੁਣ ਜਿਹੜਾ ਮਾਮਲਾ ਨਵਾਂ ਉੱਠਿਆ ਆ, ਇਹਦੇ ਵਿੱਚ ਹੋਊਗਾ ਕੀ, ਇਹਦੇ ਵਿੱਚ ਜਿਹੜੇ ਬਾਦਲ ਵਿਰੋਧੀ ਜਿਹੜੇ ਧਿਰਾਂ ਨੇ, ਖਾਸ ਕਰਕੇ ਗਿਆਨੀ ਹਰਪ੍ਰੀਤ ਹੋਣੀ, ਉਹ ਇਕਜੁੱਟ ਹੋਣਗੇ ਇਹਨਾਂ ਦੇ ਖਿਲਾਫ, ਵੀ ਇਹਨਾਂ ਦੇ ਖਿਲਾਫ ਇਹਨਾਂ ਦੀ ਜਿੰਨੀ ਮੰਜੀ ਠੁੱਕੇ ਠੀਕ ਆ, ਹੁਣ ਬਹਾਨਾ ਮਿਲ ਗਿਆ ਇੱਕ ਹੋਰ, ਠੀਕ ਹੈ ਨਾ।
ਬਿਲਕੁਲ,
ਹੁਣ ਉਹਦੇ ਵਿੱਚ ਆ ਕੇ ਇੱਕ ਤਾਂ ਇਹਨਾਂ ਦੀ ਏਕਤਾ ਹੋਣ ਦੀਆਂ ਸੰਭਾਵਨਾਵਾਂ ਜਿਹੜੀਆਂ ਉਹਨੂੰ ਸੱਟ ਵੱਜ ਰਹੀ ਹੈ। ਦੂਸਰਾ ਜਿਹੜਾ ਹੈਗਾ ਆ, ਅਕਾਲੀ ਦਲ ਨੂੰ ਆਪਣੇ ਆਪ 'ਚ ਸੁਖਬੀਰ ਸਿੰਘ ਬਾਦਲ ਦੀ ਇੱਕ ਲੜਾਈ ਜਿਹੜੀ ਹੈਗੀ ਹੈ ਉਹਦੇ ਸਿਰ ਤੇ ਪਾਤੀ ਜਾਏ ਜੇ ਅਕਾਲੀ ਦਲ ਲੜਦਾ ਆ, ਅਕਾਲੀ ਦਲ ਆਮ ਆਦਮੀ ਪਾਰਟੀ ਦੇ ਸਾਹਮਣੇ ਆਪਣੀ ਲੜਾਈ ਲੈ ਕੇ ਆਉਂਦਾ ਆ, ਤਾਂ ਅਕਾਲੀ ਵਰਸਸ ਆਮ ਆਦਮੀ ਪਾਰਟੀ ਵੀ ਬਣਦਾ ਆ।
ਜੀ।
ਠੀਕ ਹੈ ਨਾ। ਬੇਸ਼ੱਕ ਮੈਂ ਇਹ ਨਹੀਂ ਕਹਿੰਦਾ ਕਿ ਸਿਰਫ ਇਸੇ ਕਰਕੇ ਕਾਰਵਾਈ ਕੀਤੀ ਗਈ ਹੈ ਲੇਕਿਨ ਕਾਰਵਾਈ ਜਾਊਗੀ ਤਾਂ ਉਧਰ ਨੂੰ ਹੀ ਨਾ, ਸੰਭਾਵਨਾਵਾਂ ਤਾਂ ਉਧਰ ਜਾਣਦੀਆਂ ਨੇ।
ਜੀ, ਬਿਲਕੁਲ।
ਕਿ ਜੇ ਅਕਾਲੀ ਦਲ ਦੇ ਵਰਕਰ ਕੱਲ ਨੂੰ ਉੱਠਦੇ ਨੇ, ਉਹਨਾਂ ਦਾ ਕੈਡਰ ਉੱਠਦਾ ਅਕਾਲੀ ਦਲ ਦਾ, ਤਾਂ ਅਕਾਲੀ ਦਲ ਦਾ ਕੈਡਰ ਆਮ ਆਦਮੀ ਪਾਰਟੀ ਦੇ ਖਿਲਾਫ ਉੱਠੂਗਾ। ਔਰ ਇਹ ਜੇ ਲੜਾਈ ਰਹਿੰਦੀ ਹੈ ਕੋਈ ਅੱਗੇ ਜਾ ਕੇ ਫਿਰ ਇਹ ਹੱਲਾਸ਼ੇਰੀ ਲੈ ਕੇ ਜਿਹਨੂੰ ਲੜਾਈ ਨੂੰ ਅੱਗੇ ਵਧਾਇਆ ਜਾਂਦਾ ਅਕਾਲੀ ਦਲ ਵੱਲੋਂ ਵੀ ਐਂ ਤਾਂ ਐਂ ਸਹੀ ਵੀ, ਤਾਂ ਫਿਰ ਉਹਦੇ ਨਾਲ ਇਹ ਹੋਊਗਾ ਕਿ ਕੱਲ ਨੂੰ ਇਉਂ ਲੱਗਣ ਲੱਗ ਜਾਣਾ ਵੀ 27 ਦੇ ਵਿੱਚ ਇਹ ਤਾਂ ਵੀ ਅਕਾਲੀਆਂ ਦੇ ਤੇ ਆਮ ਆਦਮੀ ਪਾਰਟੀ ਦਾ, ਮਤਲਬ ਇਸ ਤਰ੍ਹਾਂ ਦਾ ਇੱਕ ਮਾਹੌਲ ਵੀ ਤਿਆਰ ਕੀਤਾ ਜਾ ਰਿਹਾ ਨਾਲ ਦੇ ਨਾਲ, ਕਿਉਂਕਿ ਅਕਾਲੀ ਦਲ ਇੰਨੀ ਵੱਡੀ ਚੁਣੌਤੀ ਵੱਲ ਹੈ ਨਹੀਂ। ਤੋ ਇਹ ਜਿਹੜੇ ਮਾਮਲੇ ਨੇ ਚਰਨ ਕਮਲ ਸਿੰਘ ਜੀ, ਇਹ ਤੁਹਾਨੂੰ ਪਤਾ ਹੀ ਹੈ ਕਿਉਂਕਿ ਸਤਿੰਦਰ ਸਿੰਘ ਕੋਹਲੀ ਨੂੰ ਜਦੋਂ 31 ਦਸੰਬਰ ਨੂੰ ਅਰੈਸਟ ਕੀਤਾ ਗਿਆ, ਅੱਜ ਹੋ ਗਈ 2-4 ਦਿਨ ਹੋ ਗਏ ਠੀਕ ਆ, 6 ਦਿਨ ਦਾ ਰਿਮਾਂਡ ਮਿਲਿਆ ਹੋਇਆ ਹੈ।
ਜੀ,
ਹੁਣ ਉਸ ਰਿਮਾਂਡ ਦੇ ਵਿੱਚ ਕੀ ਪੁੱਛਣਾ ਚਾਹੁੰਦੀ ਹੈ ਪੁਲਿਸ, ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਪੁਲਿਸ ਇਮਾਨਦਾਰੀ ਨਾਲ ਅਪਡੇਟ ਕਰੂਗੀ ਜਨਤਾ ਨੂੰ ਆ ਕੇ ਬਾਹਰ ਜਾਂ ਮੀਡੀਆ ਨੂੰ ਕਰੂਗੀ ਅਪਡੇਟ ਕਿ ਸਤਿੰਦਰ ਸਿੰਘ ਕੋਹਲੀ ਕੋਲੋਂ ਸਾਨੂੰ ਆਹ ਜਾਣਕਾਰੀ ਮਿਲੀ ਹੈ। ਕੀ ਮਤਲਬ ਹੈ ਕਿ ਇਸ ਨੂੰ ਅੱਗੇ ਜਾ ਕੇ ਬੇਅਦਬੀਆਂ ਨਾਲ ਵੀ ਜੋੜਿਆ ਜਾ ਸਕਦਾ ਹੈ ਸਾਰੇ ਮਾਮਲੇ ਨੂੰ, ਕਿ ਉਹ ਪਾਵਨ ਸਰੂਪ ਜਿਹੜੇ ਸੀਗੇ, ਉਹਨਾਂ ਦੇ ਵਿੱਚੋਂ ਜੀ ਬੇਅਦਬੀਆਂ ਹੋਈਆਂ। ਹਾਲਾਂਕਿ ਇਹ ਲੱਗਦਾ ਤਾਂ ਨਹੀਂ, ਪਰ ਮਤਲਬ ਇੱਕ ਹੋ ਸਕਦਾ ਹੈ ਕਿ ਇਸ ਤਰ੍ਹਾਂ ਦੀ ਗੱਲ ਵੀ ਆ ਜਾਏ, ਉਹ ਜੀ, ਠੀਕ ਹੈ ਨਾ?
ਨਿਕਲ ਕੇ ਆ
ਜੇ ਇਹ ਮਾਮਲਾ ਆ ਗਿਆ ਤਾਂ ਪੰਜਾਬ ਦੀ ਰਾਜਨੀਤੀ ਕਿੱਧਰ ਨੂੰ ਜਾਊਗੀ? ਇਹ ਫਿਰ ਜਾ ਕੇ ਸਾਰਾ ਮਾਮਲਾ ਜਿਹੜਾ ਹੈਗਾ ਫਿਰ ਕੋਹਲੀ ਤੋਂ ਬਾਅਦ ਅੱਗੇ ਕਿੱਧਰ ਨੂੰ ਵਧੇਗਾ?
ਸਰ, ਮੈਂ ਇੱਥੇ ਨਾਲ ਇੱਕ ਸਵਾਲ ਪੁੱਛਣਾ ਹੈ ਵੀ ਇਹ ਵੀ ਕਿਹਾ ਜਾ ਰਿਹਾ ਵੀ ਇਹ ਇਨਡਾਇਰੈਕਟਲੀ ਘੇਰਾਬੰਦੀ ਸੁਖਬੀਰ ਸਿੰਘ ਬਾਦਲ ਦੀ ਹੋ ਰਹੀ ਹੈ। ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਵੀ ਉਹ ਐਸਜੀਪੀਸੀ ਦਾ ਵੀ ਕੰਮ ਦੇਖਦੇ ਸੀ, ਸੁਖਬੀਰ ਸਿੰਘ ਬਾਦਲ ਦਾ ਵੀ ਦੇਖਦੇ ਸੀ। ਸੋ ਇਹ ਬੜੀ ਕੁੰਡਲੀ, ਬੜਾ ਕੱਚਾ ਚਿੱਠਾ, ਤਾਂ ਸਾਰਾ ਕੁਝ ਖਾਤਿਆਂ 'ਚ ਪੈਸਾ ਕਿੱਥੋਂ ਆ ਰਿਹਾ, ਕਿੰਨਾ ਮੁਨਾਫਾ, ਕਿੰਨੇ ਕਾਰੋਬਾਰ ਨੇ, ਪੈਸਾ ਦੇਣ ਲੈਣ ਕਿੱਧਰ ਕਿੱਧਰ ਜਾ ਰਿਹਾ, ਉਹ ਤਾਂ ਸਾਰਾ ਕੋਹਲੀ ਸਾਹਿਬ ਕੋਲ ਹੋਊਗਾ। ਫਿਰ ਇਹ ਕੀ ਉਧਰਲੇ ਪਾਸੇ ਨੂੰ ਵੀ ਜਾ ਸਕਦੀ ਹੈ ਗੱਲ?
ਦੇਖੋ, ਮੈਂ ਤਾਂ ਇਹੀ ਗੱਲ ਕਹਿ ਰਿਹਾ ਕਿ ਕੋਸ਼ਿਸ਼ ਤਾਂ ਇਹੀ ਕੀਤੀ ਜਾ ਰਹੀ ਹੈ ਨਾ ਕਿ ਅਕਾਲੀ ਦਲ ਵਰਸਸ ਆਮ ਆਦਮੀ ਪਾਰਟੀ ਬਣੇ। ਅੱਛਾ, ਉਹਦੇ ਵਿੱਚ ਜੇ ਕੱਲ ਨੂੰ ਕੋਹਲੀ ਸਾਹਿਬ ਤੋਂ, ਇਸ ਤੋਂ ਇਲਾਵਾ ਜਿਹੜੀ ਮੈਂ ਗੱਲ ਕਹਿ ਰਿਹਾ ਕਿ 6 ਦਿਨ ਦਾ ਜਿਹੜਾ ਰਿਮਾਂਡ ਆ, ਕੀ ਉੱਥੇ ਸਿਰਫ ਕੇਵਲ ਇੱਥੋਂ ਤੱਕ ਗੱਲ ਸੀਮਤ ਰੱਖੀ ਜਾਏਗੀ, ਜਾਂਚ ਇੱਥੋਂ ਤੱਕ ਸੀਮਤ ਰੱਖੀ ਜਾਏਗੀ ਕਿ ਪਾਵਨ ਸਰੂਪਾਂ ਬਾਰੇ ਹੀ ਜਾਣਕਾਰੀ ਲਈ ਜਾਵੇ, ਇਸ ਤੋਂ ਇਲਾਵਾ ਇਹ ਜਾਣਕਾਰੀ ਨਾ ਲਈ ਜਾਏ ਕਿ ਕੋਹਲੀ ਹੋਰ ਤੁਸੀਂ ਕਿਹਦਾ ਕਿਹਦਾ ਕੰਮ ਦੇਖਦੇ ਹੋ, ਕੀ ਤੁਸੀਂ ਸੁਖਬੀਰ ਬਾਦਲ ਦਾ ਕੰਮ ਦੇਖਦੇ ਹੋ, ਸੁਖਬੀਰ ਬਾਦਲ ਦੇ ਕੀ ਕਾਰੋਬਾਰ ਨੇ, ਉਹਨਾਂ ਨੂੰ ਕਿੱਥੋਂ ਪੈਸਾ ਆਉਂਦਾ ਆ, ਉਹਨਾਂ ਨੇ ਕਿਹੜੇ ਕਿਹੜੇ ਦੇਸ਼ 'ਚ ਕਾਰੋਬਾਰ ਕੀਤੇ ਹੋਏ ਨੇ, ਉਹਨਾਂ ਨੇ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਉਹਨਾਂ ਦੇ ਕਾਰੋਬਾਰ ਨੇ, ਕਿਹੜੇ ਕਿਹੜੇ ਕਾਰੋਬਾਰ ਨੇ, ਇਹਦੇ ਬਾਰੇ ਜਾਣਕਾਰੀ ਲੈਣਗੇ। ਜੇ ਗੱਲ ਇੱਧਰ ਨੂੰ ਜਾਂਦੀ ਹੈ, ਜੇ ਜਾਂਚ ਇਹ ਉਧਰ ਨੂੰ ਤੁਰ ਪੈਂਦੀ ਹੈ, ਤਾਂ ਫਿਰ ਸੁਖਬੀਰ ਸਿੰਘ ਬਾਦਲ ਦੀ ਘੇਰਾਬੰਦੀ ਤਾਂ ਤੁਸੀਂ ਛੱਡੋ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਫਿਰ ਹੋਰ ਵੀ ਜਾਂਚਾਂ ਹੋ ਸਕਦੀਆਂ ਨੇ, ਠੀਕ ਹੈ ਨਾ? ਤਾਂ ਇਸ ਦਾ ਮਤਲਬ ਇਹ ਆ, ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਲਈ ਇੱਕ ਵਾਰ ਤਾਂ ਮੁਸ਼ਕਲ ਖੜੀ ਹੋਊਗੀ ਹੋਊਗੀ। ਨਤੀਜੇ ਕੀ ਨਿਕਲਦੇ ਨੇ ਇਹ ਬਾਅਦ ਦੀ ਗੱਲ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਸਭ ਤੋਂ ਨੇੜਲਾ ਜਿਹਦੇ ਕੋਲੇ ਭੇਤ ਰਿਹਾ ਸੁਖਬੀਰ ਸਿੰਘ ਬਾਦਲ ਦੇ, ਉਹ ਸਤਿੰਦਰ ਸਿੰਘ ਕੋਹਲੀ ਆ।
ਜੀ, ਤੇ ਸਰ ਇੱਕ ਚੀਜ਼ ਹੋਰ, ਜਿਵੇਂ ਤੁਸੀਂ ਇੱਕ ਨੈਰੇਟਿਵ, ਇੱਕ ਵਰਤਾਂਤ ਦੀ ਗੱਲ ਕੀਤੀ ਹੈ, ਕਿਉਂਕਿ 27 ਦੀ ਇਲੈਕਸ਼ਨ ਦੇ ਵਿੱਚ ਸਮਾਂ ਥੋੜਾ ਰਹਿ ਗਿਆ, ਸੋ ਕਿਤੇ ਨਾ ਕਿਤੇ ਇਹ ਕਾਂਗਰਸ ਨੂੰ ਦਰਕਨਾਰ ਕਰਨ ਦੀ, ਸਾਈਡਲਾਈਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਤੇ ਨਾ ਕਿਤੇ ਅਕਾਲੀ ਦਲ, ਕਿਉਂਕਿ ਉਨੀ ਪਕੜ ਤਾਂ ਨਹੀਂ ਹੈਗੀ। ਜੇ ਆਪਾਂ ਬੀਤੇ ਸਮੇਂ ਦੀ ਅਕਾਲੀ ਦਲ ਦੀ ਵੋਟ ਪੋਲਿਟਿਕਸ ਦੇ ਵਿੱਚ ਉਹਦਾ ਗ੍ਰਾਫ ਦੇਖੀਏ, ਤਰਨ ਤਾਰਨ ਦੀ ਜ਼ਿਮਨੀ ਚੋਣ ਤੋਂ ਇਲਾਵਾ, ਕਿਉਂਕਿ ਉੱਥੇ ਦੂਜੇ ਨੰਬਰ ਤੇ ਪ੍ਰਿੰਸੀਪਲ ਮੈਡਮ ਆਈ, ਬਾਕੀਆਂ ਤੇ ਤਾਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਸੋ ਇਹ ਰਿਵਾਈਵ ਹਾਲਾਂਕਿ ਕਿਹਾ
ਅਕਾਲੀ ਦਲ ਕਮੇਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ 'ਚ ਦਿਨ ਬ ਦਿਨ ਇਜ਼ਾਫਾ ਹੋ ਰਿਹਾ ਹੈ, ਕਿਉਂਕਿ ਉਹਨਾਂ ਦੇ ਜਿਹੜੇ ਕਾਰੇ ਖਾਸ ਸੀਗੇ ਸਤਿੰਦਰ ਕੋਹਲੀ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਕਮੇਟੀ ਦੇ ਸੀਏ ਸੀਗੇ, ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ 328 ਪਾਵਨ ਸਰੂਪਾਂ ਨੂੰ ਲੈ ਕੇ। ਔਰ ਹੁਣ ਜਿੰਨਾ ਵੀ ਕੱਚਾ ਚਿੱਠਾ ਹੈ ਸਾਰਾ ਖੁੱਲ੍ਹੇਗਾ, ਸਾਰੇ ਮਾਮਲੇ ਦੀ ਜਾਂਚ ਪੜਤਾਲ ਹੋਏਗੀ। ਵੈਸੇ ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਹੈ ਕਿ ਉਹਨਾਂ ਨੇ ਜੋ ਕੁਝ ਕਮਾਇਆ ਹੈਗਾ ਵੈ, ਬਿਲਕੁਲ ਹੱਕ ਹਲਾਲ ਦੀ ਕਮਾਈ ਹੈਗੀ ਹੈ, ਉਹ ਡੰਕੇ ਦੀ ਚੋਟ ਤੇ ਇਹ ਗੱਲ ਕਹਿੰਦੇ ਹੈਗੇ ਆ, ਕੁਛ ਵੀ ਉਹਨਾਂ ਨੇ ਹਰਾਮ ਜਾਂ ਨਾਜਾਇਜ਼ ਨਹੀਂ ਕਮਾਇਆ ਹੈਗਾ। ਲੇਕਿਨ ਹੁਣ ਸਾਰੇ ਮਾਮਲੇ ਦੀ ਕੰਪਲੀਟ ਡਿਟੇਲ ਜਿਹੜੀ ਹੈ, ਉਹਦੀ ਬਾਰੀਕੀਆਂ ਨੂੰ ਜਾਣਿਆ ਜਾਏਗਾ, ਕਿਉਂਕਿ ਸਿਕੰਦਰ ਕੋਹਲੀ ਜਿਹੜਾ ਵੈ ਉਹ ਨਾ ਸਿਰਫ ਸ਼੍ਰੋਮਣੀ ਅਕਾਲੀ ਦਲ ਕਮੇਟੀ ਦਾ ਸੀਏ ਸੀ, ਬਲਕਿ ਸੁਖਬੀਰ ਸਿੰਘ ਬਾਦਲ ਦਾ ਵੀ ਖਾਸ ਜਿਹੜਾ ਵੈ ਨੁਮਾਇੰਦਾ ਸੀ, ਖਾਸ ਆਲਾ ਕਾਰ ਸੀਗਾ। ਇਸ ਲਈ ਤੇ ਉਹਨਾਂ ਦੀਆਂ ਮੁਸ਼ਕਲਾਂ 'ਚ ਇਜ਼ਾਫਾ ਹੋਇਆ ਹੈ। ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਜਿਹੜੀ ਸੰਪਤੀ ਹੈ ਉਸ ਤੋਂ ਵੱਧ ਅਸਾਸੇ ਬਣਾਉਣ ਦੀ ਵਜ੍ਹਾ ਤੋਂ, ਔਰ ਹਜੇ ਤੱਕ ਜ਼ਮਾਨਤ ਨਹੀਂ ਹੋ ਰਹੀ ਹੈਗੀ, ਸੇਮ ਉਸੇ ਤਰਜ਼ ਤੇ ਅਗਰ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਫਿਰ ਸੁਖਬੀਰ ਸਿੰਘ ਬਾਦਲ ਵੀ ਲੰਮੇ ਸਮੇਂ ਵਾਸਤੇ ਜੇਲ੍ਹ ਜਾ ਸਕਦੇ ਹੈਗੇ ਆ, ਕਿਉਂਕਿ ਐਸਜੀਪੀਸੀ ਦੇ ਵਿੱਚ ਜਿੰਨੇ ਵੀ ਘਪਲੇ ਹੋਏ ਆ, ਕਰੋੜਾਂ ਦੇ ਜਿਹੜੀ ਖੁਰਦ-ਬੁਰਦ ਹੋਈ ਹੈ, ਹੁਣ ਸਭ ਦੀ ਜਾਂਚ ਪੜਤਾਲ ਕੀਤੀ ਜਾਏਗੀ। ਔਰ ਚੂੰਕਿ 2027 ਦੀਆਂ ਚੋਣਾਂ ਕਰੀਬ ਹੈ, ਧਾਰਮਿਕ ਤੌਰ ਤੇ ਜਿਹੜੇ ਮਾਮਲੇ ਹੈ ਉਹਨਾਂ ਤੇ ਜਿਹੜੀ ਹੈ ਪਕੜ ਹੈ ਉਹ ਮਜ਼ਬੂਤ ਕੀਤੀ ਜਾ ਰਹੀ ਹੈਗੀ ਹੈ, ਤਾਂ ਕਿ ਆਵਾਮ, ਕਿਉਂਕਿ ਚੂੰਕਿ ਧਾਰਮਿਕ ਤੌਰ ਤੇ ਜਿਹੜੇ ਜਿੰਨੇ ਵੀ ਮਾਮਲਾਤ ਹੈ, ਧਾਰਮਿਕ ਮਾਮਲਾਤ ਹੈ, ਆਵਾਮ ਉਹ 'ਚ ਜ਼ਿਆਦਾ ਇੰਟਰਸਟ ਲੈਂਦੇ ਹੈਗੇ ਆ ਔਰ ਜਿਹੜਾ ਉਹ ਜਿਸ ਬੰਦੇ ਨੂੰ ਅੰਜਾਮ ਤੱਕ ਪਹੁੰਚਾਇਆ ਜਾਂਦਾ ਹੈਗਾ ਵੈ, ਆਵਾਮ ਉਸ ਤੋਂ ਬਹੁਤ ਰਾਜ਼ੀ ਹੋ ਜਾਂਦੀ ਹੈਗੀ ਹੈ। ਇਸ ਵਾਸਤੇ ਵੀ ਹੋ ਸਕਦਾ ਹੈ ਇਹ ਸਟੰਟ ਹੋਵੇ ਜਾਂ ਜਿਹੜਾ ਮਾਮਲਾ ਵੈ ਉਹ ਕੁਛ ਹੋਰ ਵੀ ਨਿਕਲ ਕੇ ਆ ਸਕਦਾ ਹੈਗਾ ਵੈ। ਲੇਕਿਨ ਬਹਰਹਾਲ ਜਿਹੜੇ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਦੀਆਂ ਮੁਸ਼ਕਲਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਹੈਗੀਆਂ ਵੈ, ਮਾਮਲਾਤ ਜਿਹੜੇ ਵੈ ਵਿਗੜਦੇ ਜਾ ਰਹੇ ਹੈਗੇ ਆ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਨੂੰ ਲੈ ਕੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।